ਵੱਡੀ ਖਬਰ ਸਾਹਮਣੇ ਆ ਰਹੀ ਹੈ, ਬਿਆਸ ਦਰਿਆ ਦੇ ਉੱਤੇ ਨਹਾਉਣ ਗਏ ਚਾਰ ਬੱਚੇ ਡੁੱਬ ਗਏ ਨੇ। ਡੁੱਬਣ ਦੀ ਖਬਰ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ ਵਿਸਾਖੀ ਦਾ ਦਿਨ ਹੈ ਅਤੇ ਵਿਸਾਖੀ ਦੇ ਉੱਤੇ ਖਾਸ ਤੌਰ ਤੇ ਬਿਆਸ ਦੇ ਕੰਢੇ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਨੇ ਨਹਾਉਣ ਵਾਸਤੇ ਜਾਂਦੇ ਨੇ ਅਤੇ ਇਸ ਦੌਰਾਨ ਚਾਰ ਬੱਚੇ ਜਿਹੜੇ ਨੇ ਉਹ ਡੁੱਬ ਗਏ ਨੇ। ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆਈ ਹੈ ਅਤੇ ਉਹਨਾਂ ਦੀ ਭਾਲ ਜਿਹੜੀ ਆ ਲਗਾਤਾਰ ਕੀਤੀ ਜਾ ਰਹੀ ਹੈ ਤੇ ਇਸ ਦੇ ਵਿੱਚ ਕਈਆਂ ਦੀ ਮੌਤ ਹੋਣ ਦਾ ਖਦਸ਼ਾ ਵੀ ਜਤਾਇਆ ਜਾ ਰਿਹਾ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ ਵਿਸਾਖੀ ਦਾ ਦਿਨ ਹੈ ਅਤੇ ਅ, ਵੱਡੀ ਗਿਣਤੀ ਦੇ ਵਿੱਚ ਲੋਕ ਜਿੱਥੇ ਗੁਰੂ ਧਾਮਾਂ ਦੇ ਵਿੱਚ ਅ, ਸਰੋਵਰਾਂ ਦੇ ਵਿੱਚ ਇਸ਼ਨਾਨ ਕਰਨ ਜਾਂਦੇ ਨੇ, ਉੱਥੇ ਹੀ ਬਿਆਸ ਦੇ ਕੰਢੇ ਦੇ ਉੱਤੇ ਵੀ ਵਿਸਾਖੀ ਵਾਲੇ ਦਿਨ ਵੱਡੀ ਗਿਣਤੀ 'ਚ ਨੌਜਵਾਨ ਜਿਹੜੇ ਨੇ ਉਹ ਇਸ਼ਨਾਨ ਕਰਨ ਜਾਂਦੇ ਨੇ, ਨਹਾਉਣ ਵਾਸਤੇ ਜਾਂਦੇ ਨੇ ਅਤੇ ਇਸ ਦੌਰਾਨ ਇੱਕ ਘਟਨਾ ਵਾਪਰੀ ਹੈ। ਦੱਸਿਆ ਜਾ ਰਿਹਾ ਹੈ ਕਿ ਚਾਰ ਨੌਜਵਾਨ ਨੇ ਜਿਹੜੇ ਕਿ ਬਿਆਸ ਦਰਿਆ ਦੇ ਵਿੱਚ ਡੁੱਬ ਗਏ ਨੇ, ਨਹਾਉਣ ਗਏ ਸੀ ਅਤੇ ਉਹਨਾਂ ਦੀ ਭਾਲ ਜਿਹੜੀ ਹੈ ਉਹ ਲਗਾਤਾਰ ਕੀਤੀ ਜਾ ਰਹੀ ਹੈ। ਤਾਂ ਦੱਸ ਦਿੰਦੇ ਹਾਂ ਕਿ ਅ, ਚਾਰ ਬੱਚੇ ਜੋ ਡੁੱਬੇ ਨੇ ਉਹਨਾਂ ਦੀ ਪਹਿਚਾਣ ਹੋਈ ਹੈ, ਅ, ਜਿਨ੍ਹਾਂ ਦੇ ਨਾਮ ਸਾਹਮਣੇ ਆਏ ਨੇ ਅ, ਜਸਪਾਲ ਸਿੰਘ ਪੁੱਤਰ ਕਲਮਜੀਤ, ਅਰਸ਼ਦੀਪ ਪੁੱਤਰ ਮਨਪ੍ਰੀਤ ਸਿੰਘ, ਵਿਸ਼ਾਲ ਪੁੱਤਰ ਮਨਪ੍ਰੀਤ ਸਿੰਘ ਅਤੇ ਗੁਰਪ੍ਰੀਤ ਸਿੰਘ ਪੁੱਤਰ ਮਹਿੰਦਰਪਾਲ ਪਿੰਡ ਪੀਰੇਵਾਲ ਦੇ ਇਹ ਰਹਿਣ ਵਾਲੇ ਸਨ। ਤਾਂ ਜਸਪਾਲ ਸਿੰਘ ਅਤੇ ਅਰਸ਼ਦੀਪ ਨੂੰ ਅ, ਜਿਹੜਾ ਆ ਲੱਭਿਆ ਗਿਆ ਹੈ, ਇਸ ਤਰੀਕੇ ਦੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ। ਪਰ ਉੱਥੇ ਹੀ ਅ, ਦੋ ਨੌਜਵਾਨ ਜਿਹੜੇ ਨੇ ਉਹਨਾਂ ਦੀ ਲਗਾਤਾਰ ਭਾਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਜਸਪਾਲ ਸਿੰਘ ਜੀ।
ਜਸਪਾਲ ਸਿੰਘ ਜੀ, ਜਿਹੜੀ ਇੱਥੇ ਦੁਖਦਾਈ ਘਟਨਾ ਵਾਪਰੀ ਬੱਚਿਆਂ ਦੇ ਨਾਲ, ਉਹ ਕਿਦੋਂ ਕੁ ਵਾਪਰੀ ਆ?
ਹਾਂਜੀ, ਉਹ ਜੀ ਦੋ ਕੁ ਵਜੇ ਵਾਪਰੀ, ਉਹ ਇੱਕ ਦੋ ਵਜੇ।
ਕਿੰਨੇ ਬੱਚੇ ਸੀਗੇ
ਚਾਰ ਬੱਚੇ ਸੀ।
ਜਿਹੜੇ ਮਤਲਬ ਲਾਪਤਾ ਹੋਏ ਆ?
ਹਾਂਜੀ।
ਕਿਹੜੇ ਪਿੰਡ ਦੇ ਸੀਗੇ?
ਪੀਰੇਵਾਲ ਦੇ ਜੀ।
ਠੀਕ ਹੈ, ਤੇ ਕਿਵੇਂ ਤੁਹਾਨੂੰ ਉਹ ਉੱਥੇ ਪਿੰਡ 'ਚ ਕਿਵੇਂ ਪਤਾ ਲੱਗਾ?
ਅਸੀਂ ਤੇ ਕੰਮ ਤੇ ਲੱਗੇ ਸੀ ਹੋਏ ਸੀ, ਲੈਂਟਰ ਪਾਉਣ ਹੋਏ, ਤੇ ਸਾਨੂੰ ਫੋਨ ਗਿਆ ਤੇ ਜਿਹੜਾ ਬਾਹਰ ਮੁੰਡਾ ਸੀ ਜਿਹਦਾ ਭਰਾ ਡੁੱਬਾ ਵਾ, ਉਹਨੇ ਫੋਨ ਕੀਤਾ, ਕਹਿੰਦਾ ਕਿ ਚਾਰ ਬੰਦੇ ਡੁੱਬ ਗਏ ਆ। ਤੇ ਅਸੀਂ ਫੇਰ ਆਏ ਹਾਂ।
ਉਹਨਾਂ ਦੇ ਨਾਲ ਵੀ ਸੀ ਕੋਈ ਸਾਥੀ ਜਿਹੜਾ ਸੀਗਾ?
ਹਾਂਜੀ ਹਾਂਜੀ, ਦੋ ਬਾਹਰ ਸੀ, ਚਾਰ ਜਣੇ ਵਿੱਚ ਸੀ।
ਅੱਛਾ।
ਹਾਂਜੀ, ਦੋ ਸਕੇ ਭਰਾ ਸੀ ਤੇ ਇੱਕ ਚਾਚੇ ਦਾ ਮੁੰਡਾ ਸੀ ਸਾਡੇ ਤੇ ਇੱਕ ਮੁੰਡਾ ਹੋਰ ਸੀ ਪਿੰਡੋਂ।
ਨਾਂ ਦੱਸ ਸਕਦੇ? ਨਾਂ ਤੁਹਾਨੂੰ ਯਾਦ ਹੋਵੇ?
ਨਾਂ ਜੀ ਇੱਕ ਦਾ ਗੁਰਪ੍ਰੀਤ ਸੀ।
ਅੱਛਾ ਜੀ।
ਹਾਂਜੀ।
ਕਿੰਨੀ ਕੁ ਉਮਰ ਸੀ?
ਉਮਰ ਤੇ ਵੀਹ ਇੱਕੀ ਸਾਲ ਸੀ।
ਤੇ ਬਾਕੀ ਪਿੰਡ ਦੇ ਸੀਗੇ?
ਹਾਂਜੀ।
ਫਿਰ ਪ੍ਰਸ਼ਾਸਨ ਨੂੰ ਸੂਚਨਾ ਦਿੱਤੀ ਗਈ? ਪ੍ਰਸ਼ਾਸਨ ਮੌਕੇ ਤੇ ਆ ਗਿਆ?
ਹਾਂਜੀ। ਹਾਂਜੀ, ਆ ਗਏ ਜੀ।
ਤੇ ਗੋਤਾਖੋਰ ਵਗੈਰਾ ਮੰਗਾਏ ਗਏ?
ਹਾਂਜੀ, ਆਏ ਆ ਜੀ, ਮੰਗਾਏ ਆ।